MLA ਸਾਹਿਬ, ਸੈਂਟਰ ਹਲਕੇ ਦੇ ਨਾਲੇ ਦੀ ਗੱਲ ਕਰਾਂ, ਨਾਲੇ ਦਾ ਵਿਕਾਸ ਤੁਸੀਂ ਆ ਕੇ ਕੀਤਾ, ਪੱਕੀ ਸੜਕਾਂ ਤੁਸੀਂ ਦਿੱਤੀਆਂ, ਰੋਡ ਜਾਲੀਆਂ ਤੁਸੀਂ ਦਿੱਤੀਆਂ, ਲੇਕਿਨ ਕਈ ਜਿਹੜੇ ਕੈਂਡੀਡੇਟ ਖੜੇ ਹੋਏ ਨੇ ਉਹ ਕਹਿੰਦੇ ਅਸੀਂ ਕੰਮ ਕਰਾਤੇ।
ਦੇਖੋ, ਗੱਲ ਸੁਣੋ, ਜੇ ਉਹਨਾਂ ਨੇ ਕੋਈ ਕਰਾਇਆ ਹੁੰਦਾ ਫਿਰ ਸਾਨੂੰ ਲੋੜ ਨਹੀਂ ਪੈਣੀ। ਸਾਡੇ 92 ਮੈਂਬਰ ਤਾਂ ਹੀ ਚੁਣਿਆ ਲੋਕਾਂ ਨੇ, ਇਹਨਾਂ ਨੇ ਡੱਕਾ ਨਹੀਂ ਤੋੜਿਆ ਆਪਣੇ ਰਾਜ 'ਚ।
ਲੇਕਿਨ ਇੱਕ ਇੰਟਰਵਿਊ ਅਸੀਂ ਕੀਤੀ, ਉਹਦੇ ਵਿੱਚ ਕਿਹਾ ਗਿਆ ਕਿ ਤਿੰਨ ਤਿੰਨ ਵਿਧਾਇਕ ਮੇਰੇ ਮਗਰ ਲੱਗੇ ਰਹੇ, ਲੇਕਿਨ ਮੇਰਾ ਕੁਝ ਨਹੀਂ ਕਰ ਪਾਏ, ਲੇਕਿਨ ਮੈਂ ਆਪਣੀ ਜੰਗ ਜਿਹੜੀ ਲਗਾਤਾਰ ਜਿੱਤਦਾ ਰਿਹਾ।
ਜਿਨ੍ਹਾਂ ਨੂੰ ਘਰ 'ਚ ਹੀ ਨਹੀਂ ਜਗ੍ਹਾ ਮਿਲੀ, ਉਹਨੂੰ ਬਾਹਰ ਕਿੱਥੇ ਮਿਲਦੀ ਆ? ਇਹਨਾਂ ਨੂੰ ਤਾਂ ਆਪਣੇ ਘਰ 'ਚ ਹੀ ਹੁਣ ਗਿੱਦੜਬਾਹੇ ਵਾਲੇ ਸਿਖਾ ਕੇ ਹਟੇ ਆ। ਇੰਨਾ ਨਹੀਂ ਬੰਦੇ ਨੂੰ ਹੰਕਾਰ 'ਚ ਬੋਲਣਾ ਚਾਹੀਦਾ, ਆਪਣੀ ਦਾਇਰੇ 'ਚ ਰਹਿ ਕੇ। ਜਨਤਾ ਵਾ, ਇਹ ਲੋਕਤੰਤਰ ਆ। ਇਹ ਚਾਹਵੇ ਤਾਂ ਕੁਰਸੀ ਵੀ ਦਿੰਦੀ ਆ, ਕੁਰਸੀ ਖਿੱਚ ਵੀ ਲੈਂਦੀ ਆ। 92 ਮੈਂਬਰ ਜਿਤਾ ਕੇ ਇਹਨਾਂ ਨੂੰ ਦਿਖਾਇਆ ਸੀ, ਹੁਣ 95 ਚੋਂ 95 ਜਿੱਤਣੇ ਆ, ਇਹ ਜਿੰਨਾ ਮਰਜ਼ੀ ਦਾ।
ਲੇਕਿਨ ਬੀਜੇਪੀ ਵਾਲੇ ਤਾਂ ਗਾਇਬ ਹੀ ਹੋ ਗਏ, ਬੀਜੇਪੀ ਵਾਲੇ ਹੁਣ ਨਜ਼ਰ ਨਹੀਂ ਆ ਰਹੇ ਕਿਤੇ, ਬੀਜੇਪੀ ਵਾਲੇ ਹੈ ਕਿੱਥੇ?
ਬੀਜੇਪੀ ਵਾਲਿਆਂ ਨੇ ਨਜ਼ਰ ਕੀ ਆਉਣਾ, ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭੇ ਬੀਜੇਪੀ ਵਾਲਿਆਂ ਨੂੰ। ਇਹ ਜਿਹੜਾ ਬੀਜੇਪੀ ਵਾਲਿਆਂ ਦਾ ਦੌਰ ਆ, ਉਹ ਖਤਮ ਹੋ ਗਿਆ। ਇਹਨਾਂ ਨੇ ਭਗਵਾਨ ਰਾਮ ਨਾਲ ਵੀ ਧੋਖਾ ਕੀਤਾ, ਅਯੋਧਿਆ 'ਚ ਤਾਂ ਹੀ ਹਰਾਤਾ ਭਗਵਾਨ ਰਾਮ ਨੇ ਇਹਨਾਂ ਨੂੰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਵਾਰਡ ਨੰਬਰ 81 ਦੇ ਵਿੱਚ ਰੇਖਾ ਵਰਮਾ ਤੇ ਮੁਕੇਸ਼ ਵਰਮਾ ਦਾ ਪ੍ਰਚਾਰ ਕਰਨ ਵਾਸਤੇ ਸੈਂਟਰ ਹਲਕੇ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਮੌਕੇ ਤੇ ਜਿਹੜੇ ਪਹੁੰਚ ਚੁੱਕੇ ਹੋਏ ਨੇ। ਉਹ ਤਸਵੀਰ ਪਿੱਛੇ ਦਿਖਾ ਰਿਹਾ ਜਿਹੜਾ ਡੋਰ ਟੂ ਡੋਰ ਕੰਪੇਨਿੰਗ ਜਿਹੜੀ ਹੈ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਖੁਦ ਕਰ ਰਹੇ ਨੇ। MLA ਸਾਹਿਬ, ਖੁਦ ਮੈਦਾਨ ਵਿੱਚ ਜੈ ਮਾਂ ਬਗਲਾ ਮੁਖੀ ਜੀ, ਖੁਦ ਮੈਦਾਨ ਵਿੱਚ।
ਵਾਰਡ ਨੰਬਰ 81 'ਚ ਮੁਕੇਸ਼ ਵਰਮਾ ਜੀ ਦੀ ਧਰਮ ਪਤਨੀ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ ਔਰ ਲੋਕਾਂ 'ਚ ਉਤਸ਼ਾਹ ਵਾ, ਲੋਕਾਂ ਦੇ ਵਿੱਚ ਇਸ ਗੱਲ ਦਾ ਜੋਸ਼ ਆ ਕਿ ਮੁਕੇਸ਼ ਵਰਮਾ ਪਹਿਲਾਂ ਵੀ ਸਮਾਜ ਸੇਵਾ ਕਰਦਾ ਸੀ। ਉਹਦੇ ਘਰ ਦੇ ਵਿੱਚ ਅਗਰ ਟਿਕਟ ਮਿਲੀ ਆ ਤਾਂ ਸਾਰੇ ਵਾਰਡ ਦਾ ਵਿਕਾਸ ਵੀ ਹੋਊਗਾ ਔਰ ਲੋਕ ਬਹੁਤ ਖੁਸ਼ ਨੇ ਇਸ ਗੱਲ ਤੋਂ। ਹਰ ਬੰਦਾ ਅੱਜ 21 ਤਰੀਕ ਨੂੰ ਉਡੀਕ ਰਿਹਾ, ਝਾੜੂ ਦਾ ਬਟਨ ਦਬਾ ਕੇ ਸਾਰੀ ਗੰਦਗੀ ਦੀ ਸਫਾਈ ਹੋ ਜਾਣੀ।
ਲੇਕਿਨ MLA ਸਾਹਿਬ, ਸੈਂਟਰ ਹਲਕੇ ਦੇ ਨਾਲੇ ਦੀ ਗੱਲ ਕਰਾਂ, ਨਾਲੇ ਦਾ ਵਿਕਾਸ ਤੁਸੀਂ ਆ ਕੇ ਕੀਤਾ, ਪੱਕੀ ਸੜਕਾਂ ਤੁਸੀਂ ਦਿੱਤੀਆਂ, ਰੋਡ ਜਾਲੀਆਂ ਤੁਸੀਂ ਦਿੱਤੀਆਂ, ਲੇਕਿਨ ਕਈ ਜਿਹੜੇ ਕੈਂਡੀਡੇਟ ਖੜੇ ਹੋਏ ਨੇ ਉਹ ਕਹਿੰਦੇ ਅਸੀਂ ਕੰਮ ਕਰਾਤੇ।
ਦੇਖੋ, ਗੱਲ ਸੁਣੋ, ਜੇ ਉਹਨਾਂ ਨੇ ਕੋਈ ਕਰਾਇਆ ਹੁੰਦਾ ਫਿਰ ਸਾਨੂੰ ਲੋੜ ਨਹੀਂ ਪੈਣੀ। ਸਾਡੇ 92 ਮੈਂਬਰ ਤਾਂ ਹੀ ਚੁਣਿਆ ਲੋਕਾਂ ਨੇ, ਇਹਨਾਂ ਨੇ ਡੱਕਾ ਨਹੀਂ ਤੋੜਿਆ ਆਪਣੇ ਰਾਜ 'ਚ। 70 ਸਾਲ ਲੰਬੇ ਸਮੇਂ ਰਾਜ ਕਰਨ ਵਾਲੀਆਂ ਪਾਰਟੀਆਂ 'ਚ ਘਰ ਬਿਠਾਈਆਂ ਹੋਈਆਂ ਲੋਕਾਂ ਨੇ। ਇਸ ਕਰਕੇ ਆਪ ਕੰਮ ਕੀਤਾ ਵਾ 2.75 ਸਾਲ, ਹੁਣ ਮੁਕੇਸ਼ ਵਰਮੇ ਨੂੰ ਤਾਂ ਹੀ ਟਿਕਟ ਦਿੱਤੀ ਆ। ਇਸ ਵਾਰਡ ਦਾ, 81 ਨੰਬਰ ਵਾਰਡ ਦਾ ਜਿਹੜਾ ਵਾ ਸਭ ਨਾਲੋਂ ਨੰਬਰ 1 ਵਾਰਡ, ਇਹ ਸਫਾਈ ਵਾਲੀ ਹੋਊ।
ਲੇਕਿਨ ਇੱਕ ਇੰਟਰਵਿਊ ਅਸੀਂ ਕੀਤੀ, ਉਹਦੇ ਵਿੱਚ ਕਿਹਾ ਗਿਆ ਕਿ ਤਿੰਨ ਤਿੰਨ ਵਿਧਾਇਕ ਮੇਰੇ ਮਗਰ ਲੱਗੇ ਰਹੇ, ਲੇਕਿਨ ਮੇਰਾ ਕੁਝ ਨਹੀਂ ਕਰ ਪਾਏ, ਲੇਕਿਨ ਮੈਂ ਆਪਣੀ ਜੰਗ ਜਿਹੜੀ ਲਗਾਤਾਰ ਜਿੱਤਦਾ ਰਿਹਾ। ਤੁਸੀਂ ਵੀ ਸੁਣੀ ਹੋਊਗੀ ਇੰਟਰਵਿਊ ਜਦੋਂ ਅਸੀਂ ਕੀਤੀ।
ਦੇਖੋ, ਗੱਲ ਸੁਣੋ, ਜਿਨ੍ਹਾਂ ਨੂੰ ਘਰ 'ਚ ਹੀ ਨਹੀਂ ਜਗ੍ਹਾ ਮਿਲੀ, ਉਹਨੂੰ ਬਾਹਰ ਕਿੱਥੇ ਮਿਲਦੀ ਆ?
ਬਿਲਕੁਲ।
ਇਹਨਾਂ ਨੂੰ ਤਾਂ ਆਪਣੇ ਘਰ 'ਚ ਹੀ ਹੁਣ ਗਿੱਦੜਬਾਹੇ ਵਾਲੇ ਸਿਖਾ ਕੇ ਹਟੇ ਆ। ਇੰਨਾ ਨਹੀਂ ਬੰਦੇ ਨੂੰ ਹੰਕਾਰ 'ਚ ਬੋਲਣਾ ਚਾਹੀਦਾ, ਆਪਣੀ ਦਾਇਰੇ 'ਚ ਰਹਿ ਕੇ। ਇਹ ਜਨਤਾ ਵਾ, ਇਹ ਲੋਕਤੰਤਰ ਆ। ਇਹ ਚਾਹਵੇ ਤਾਂ ਕੁਰਸੀ ਵੀ ਦਿੰਦੀ ਆ, ਕੁਰਸੀ ਖਿੱਚ ਵੀ ਲੈਂਦੀ ਆ। 92 ਮੈਂਬਰ ਜਿਤਾ ਕੇ ਇਹਨਾਂ ਨੂੰ ਦਿਖਾਇਆ ਸੀ, ਹੁਣ 95 ਚੋਂ 95 ਜਿੱਤਣੇ ਆ, ਇਹ ਜਿੰਨਾ ਮਰਜ਼ੀ ਦਾ।
ਲੇਕਿਨ ਬੀਜੇਪੀ ਵਾਲੇ ਤਾਂ ਗਾਇਬ ਹੀ ਹੋ ਗਏ। ਬੀਜੇਪੀ ਵਾਲੇ ਹੁਣ ਨਜ਼ਰ ਨਹੀਂ ਆ ਰਹੇ ਕਿਤੇ, ਬੀਜੇਪੀ ਵਾਲੇ ਹੈ ਕਿੱਥੇ?
ਬੀਜੇਪੀ ਵਾਲਿਆਂ ਨੇ ਨਜ਼ਰ ਕੀ ਆਉਣਾ, ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭੇ ਬੀਜੇਪੀ ਵਾਲਿਆਂ ਨੂੰ।
ਅਕਾਲੀ ਦਲ ਤਾਂ ਵੈਸੇ ਖਤਮ ਹੋ ਚੁੱਕੀ ਹੋਈ ਹੈ।
ਇਹ ਜਿਹੜਾ ਬੀਜੇਪੀ ਵਾਲਿਆਂ ਦਾ ਦੌਰ ਆ, ਉਹ ਖਤਮ ਹੋ ਗਿਆ। ਇਹਨਾਂ ਨੇ ਭਗਵਾਨ ਰਾਮ ਨਾਲ ਵੀ ਧੋਖਾ ਕੀਤਾ, ਅਯੋਧਿਆ 'ਚ ਤਾਂ ਹੀ ਹਰਾਤਾ ਭਗਵਾਨ ਰਾਮ ਨੇ ਇਹਨਾਂ ਨੂੰ।
ਰੇਖਾ ਵਰਮਾ ਜੀ ਨਾਲ ਹੈ, ਆਓ ਮੈਡਮ ਆਓ। ਲੇਕਿਨ ਜੋ ਤੁਸੀਂ ਦੇਖ ਸਕਦੇ ਹੋ, ਤਸਵੀਰ ਤੁਹਾਨੂੰ ਜਿਹੜੀ ਦਿਖਾ ਰਹੇ ਆ, ਖੂਬਸੂਰਤ ਤਸਵੀਰ ਹੈ ਕਿ ਇੱਕ ਪਰਿਵਾਰ ਹੈ ਜਿਸ ਪਰਿਵਾਰ ਨੂੰ ਲਗਾਤਾਰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈ MLA ਅਸ਼ੋਕ ਪਰਾਸ਼ਰ ਪੱਪੀ ਨੇ ਤੇ ਮੁਕੇਸ਼ ਵਰਮਾ ਜੀ ਨੇ। ਨਾਲ ਦੀ ਨਾਲ ਕੰਪੇਨਿੰਗ ਜਿਹੜੀ ਹੈ ਵਾਰਡ ਨੰਬਰ 81 ਦੇ ਵਿੱਚ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ। ਲੇਕਿਨ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ।
ਆਓ ਭਾਬੀ।
ਲੇਕਿਨ ਲੋਕ ਦੇਖ ਸਕਦੇ ਹੋ, ਲੋਕਾਂ ਦਾ ਪਿਆਰ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਮਿਲਦਾ ਪਿਆ ਵਾ। ਇਹ ਤਸਵੀਰ ਦਿਖਾਈ ਜਾ ਰਹੀ ਹੈ। ਐਤਕੀ ਕੀ ਸੋਚਿਆ ਜੀ ਤੁਸੀਂ, ਇੰਨਾ ਪਿਆਰ ਦੇ ਰਹੇ ਹੋ ਆਪਣੀ ਧੀ ਨੂੰ?
ਬਹੁਤ ਵਧੀਆ ਕੰਮ ਕੀਤਾ ਜੀ ਇਹਨਾਂ ਨੇ। ਭਗਵਾਨ, ਮੇਰੀ ਤਾਂ ਇਹੋ ਹੀ ਮਨੋਕਾਮਨਾ ਹੈ, ਫਿਰ ਜਿੱਤੋ ਤੁਸੀਂ, ਠੀਕ ਹੈ ਨਾ?
ਆਮ ਆਦਮੀ ਪਾਰਟੀ ਦਾ ਵਿਕਾਸ, ਅੱਜ ਲੋਕਾਂ ਦੇ ਵਿੱਚ ਸਾਰੀਆਂ ਸਤਿਕਾਰ, ਜੋ ਮਾਨ ਸਨਮਾਨ ਮਿਲਦਾ, 2.75 ਸਾਲ ਕੰਮ ਕੀਤਾ ਔਰ ਰਹਿਣ ਵਾਲੇ ਸਮੇਂ ਦੇ ਵਿੱਚ ਨੰਬਰ 1 ਸੈਂਟਰ ਹਲਕਾ ਬਣਾ ਕੇ ਦਿਖਾਉਣਾ।
ਫਿਰ ਜਿੱਤ ਜਾਣਾ ਹੈ। ਹੁਣ ਫਿਰ ਜਿੱਤ ਜਾਣਾ ਹੈ।
ਇਹ ਤੁਹਾਨੂੰ ਮਾਵਾਂ ਦਾ, ਭੈਣਾਂ ਦਾ ਪਿਆਰ
ਪਿਆਰ ਮਿਲ ਰਿਹਾ ਜੀ, ਬਿਲਕੁਲ ਬਿਲਕੁਲ। ਜਿੱਥੇ ਵੀ ਅਸੀਂ ਜਾ ਰਹੇ ਹਾਂ, ਇਸ ਤਰ੍ਹਾਂ ਹੀ ਸਾਨੂੰ ਪਿਆਰ ਮਿਲ ਰਿਹਾ ਹੈ।
ਜਿੱਤ ਜਾਣਾ ਜੀ।
ਔਰ
ਇਹ ਹੁਣ ਇਹ ਦਿੱਕਤਾਂ ਸਾਰੀਆਂ, ਹਾਂਜੀ।
ਔਰ ਹਾਂਜੀ, ਔਰ ਇਹਨਾਂ ਦੇ ਪਿਆਰ ਨਾਲ ਹੀ ਅਸੀਂ ਜਿੱਤਾਂਗੇ।
ਫਿਰ ਜਿੱਤ ਜਾਣਾ ਜੀ, ਜਿੱਤ ਜਾਣਾ ਇਹਨਾਂ ਨੇ, ਅਸੀਂ ਕਹਿ
ਵਾਰਡ ਨੰਬਰ 81 ਦੇ ਵਿੱਚ ਮੌਜੂਦ ਹੈਗੇ, ਤਸਵੀਰ ਦਿਖਾ ਰਹੇ ਆ MLA ਸਾਹਿਬ ਖੁਦ ਨੇ ਤੇ ਰੇਖਾ ਵਰਮਾ ਜੀ ਤੇ ਮੁਕੇਸ਼ ਵਰਮਾ ਜੀ ਦਾ ਪ੍ਰਚਾਰ ਜਿਹੜਾ ਵਾਰਡ ਨੰਬਰ 81 ਦੇ ਵਿੱਚ ਕੀਤਾ ਜਾ ਰਿਹਾ ਤੇ MLA ਸਾਹਿਬ ਨੇ ਇੱਕੋ ਗੱਲ ਕਹਿਤੀ ਹੈ ਕਿ ਜਿਹੜੇ ਤੰਜ ਕੱਸਦੇ ਨੇ ਉਹ ਆਖਿਰ ਹੁਣ ਵਿਲੁਪਤ ਕਿੱਥੇ ਹੋ ਗਏ ਨੇ। ਉਹਨਾਂ ਨੂੰ ਰਾਜਾ ਵੜਿੰਗ ਨੇ ਸਬਕ ਸਿਖਾ ਦਿੱਤਾ। ਲੇਕਿਨ ਗੱਲ ਬਿਲਕੁਲ ਵਾਜਬ ਵੀ ਕੀਤੀ ਹੈ ਕਿ ਬੀਜੇਪੀ ਵਾਲੇ ਹੁਣ ਆਪਣਾ ਖਾਤਾ ਤੱਕ ਨਹੀਂ ਖੋਲ ਪਾਣਗੇ ਤਾਂ ਬੀਜੇਪੀ ਵਾਲੇ ਹੁਣ ਨਜ਼ਰ ਵੀ ਨਹੀਂ ਆ ਰਹੇ ਨੇ। ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਜਿੱਥੇ MLA ਸਾਹਿਬ ਖੁਦ ਪ੍ਰਚਾਰ ਕਰ ਰਹੇ ਹੋਣ ਕਿ ਉਹ ਵਾਰਡ ਜਿਹੜਾ ਵਾ, ਪਰਿਵਾਰ ਉਹ ਪਰਿਵਾਰ ਹੈ ਜਿਹੜਾ ਪਰਿਵਾਰ ਲਗਾਤਾਰ ਲੋਕਾਂ ਦੇ ਵਿੱਚ ਵਿਛੜਦਾ ਵੀ ਰਹਿੰਦਾ ਹੈ। ਮੁਕੇਸ਼ ਜੀ, ਜਦੋਂ ਪਰਿਵਾਰਾਂ ਦੇ ਵਿੱਚ ਵਿਛੜਦੇ ਹੋ ਤੇ ਕਿਸ ਤਰ੍ਹਾਂ ਦਾ ਲੱਗਦਾ ਹੈ ਤੁਹਾਨੂੰ ਜਦੋਂ ਪਰਿਵਾਰ ਦਾ?
ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਜਿੱਥੇ ਜਾਈਦਾ ਅਗਲੇ ਨੇ ਭਾਈ ਟੈਨਸ਼ਨ ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਹੀ ਆ। ਸਰਕਾਰ ਨੇ ਕੰਮ ਇੰਨਾ ਵਧੀਆ ਕੀਤੇ, ਸਾਨੂੰ ਬਿਜਲੀ ਬਿੱਲ ਫ੍ਰੀ ਕਰਤਾ। ਅੱਜ ਤੱਕ 50 ਸਾਲ ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ ਅਜੇ ਤੱਕ। ਲੋਕਾਂ ਦਾ ਪੂਰਾ ਸਾਥ ਕਹਿੰਦੇ ਸਾਨੂੰ ਮੁਹੱਲਾ ਕਲੀਨਿਕ ਬਣ ਗਏ, ਸਾਨੂੰ ਦਵਾਈਆਂ ਇੱਥੋਂ ਰੋਜ਼ 150 ਲੈ ਕੇ 200 ਬੰਦਾ ਰੋਜ਼ ਦਵਾਈ ਇੱਥੋਂ ਲੈਂਦਾ ਮੁਹੱਲਾ ਕਲੀਨਿਕ ਤੋਂ। ਜ਼ੋਨ ਬੀ ਦੇ ਨਾਲ ਮੁਹੱਲਾ ਕਲੀਨਿਕ ਬਣਿਆ ਹੋਇਆ ਹੈ।
ਜੀ।
834 ਮਹੱਲਾ ਕਲੀਨਿਕ ਬਣਾਏ ਆ ਸਾਡੀ ਸਰਕਾਰ ਨੇ ਪੰਜਾਬ 'ਚ।
ਹਾਂਜੀ।
ਤੇ ਜ਼ੋਨ ਬੀਚ ਬਣਾਇਆ, ਮਹੱਲੇ ਦੇ ਵਿਕਾਸ ਹੈ। ਲੋਕੀ ਬਿਜਲੀ ਬਿੱਲ ਤੋਂ ਬਹੁਤ ਖੁਸ਼ ਹੈ। ਲੋਕ ਕਹਿੰਦੇ ਸਾਡੇ ਘਰ ਦਾ ਸਾਰਾ ਬਜਟ ਸਿੱਧਾ ਹੋ ਗਿਆ ਸਾਡਾ।
ਬਿਲਕੁਲ, ਲੇਕਿਨ ਇਹ ਮੈਂ ਛੋਟਾ ਸਵਾਲ ਹੈ, ਜਦੋਂ ਤੁਸੀਂ ਮਿਲੇ ਹੋ ਉੱਥੇ ਇੱਕ ਭੈਣ ਨੇ ਸਿੱਧੀ ਗੱਲ ਕਹਿਤੀ ਹੈ ਕਿ ਤੁਸੀਂ ਨਾਲ ਹੀ ਹੋ, ਅਸੀਂ ਤੁਹਾਡੇ ਨਾਲ ਹੀ ਹਾਂ। ਜਦੋਂ ਇਦਾਂ ਦਾ ਵਿਸ਼ਵਾਸ ਮਿਲ ਜਾਂਦਾ ਨਾ, ਬੰਦੇ ਦਾ ਦਿਲ ਆ ਹੋ ਜਾਂਦਾ ਕਿ ਮੈਂ ਤਾਂ ਵਾਰਡ ਜਿੱਤੀ ਪਈ ਹੈ, ਮੈਨੂੰ ਘਰੇ ਬੈਠਣ ਦੀ ਜ਼ਰੂਰਤ ਹੈ, ਬਾਹਰ ਆਉਣ ਦੀ ਕੰਪੇਨਿੰਗ ਕਰਨ ਦੀ ਜ਼ਰੂਰਤ ਨਹੀਂ ਹੈ।
ਨਹੀਂ ਨਹੀਂ ਜੀ, ਅਸੀਂ ਜਿੱਤ ਤੋਂ ਬਾਅਦ ਵੀ ਬਾਹਰ ਆਵਾਂਗੇ, ਘਰ ਘਰ ਵਿਚਰਾਂਗੇ। ਨਹੀਂ ਹਜੇ ਘਰ ਨਹੀਂ ਬੈਠਾਂਗੇ।
ਮੇਰਾ ਸਵਾਲ ਸਮਝ ਗਏ ਸੀਗੇ ਤੁਸੀਂ?
ਹਾਂਜੀ ਹਾਂਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਸਾਰਿਆਂ ਵੱਲੋਂ ਬੜਾ
ਗੱਲ ਮੈਂ ਘੁਮਾ ਕੇ ਕੀਤੀ, ਜਵਾਬ ਅਸਲੀਅਤ ਦੇਤਾ, ਘਰੇ ਨਹੀਂ ਬਹਿਣਾ।
ਘਰ ਨਹੀਂ ਬੈਠਣਾ, ਇਸ ਤਰ੍ਹਾਂ ਹੀ ਸੇਵਾ ਕਰਦੇ ਸੀ ਔਰ ਕਰਦੇ ਰਹਾਂਗੇ।
ਬਿਲਕੁਲ, ਰੇਖਾ ਵਰਮਾ ਜੀ ਨੇ ਸਵਾਲ ਗਿਆ ਕਿਤੇ ਪਜ਼ਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਨਹੀਂ ਹੋਈ, ਲੇਕਿਨ ਸਾਫ਼ ਗੱਲ ਕਹਿਤੀ ਕਿ ਆਵਾਮ ਦੇ ਨਾਲ ਤੇ ਆਵਾਮ ਦੇ ਨਾਲ ਵਿਚਰਦੇ ਰਵਾਂਗੇ ਤੇ ਆਵਾਮ ਦੇ ਤਮਾਮ ਕੰਮ ਜਿਹੜੇ ਵਾਰਡ ਨੰਬਰ 81 ਵਿੱਚ ਕਰਦੇ ਰਹਾਂਗੇ। Ludhiana.